ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਅੱਜ ਬਣਾਵਾਂਗੇ ਗਾਜਰ ਗੋਭੀ ਤੇ ਸ਼ਲਗਮ ਦਾ ਖੱਟਾ ਮਿੱਠਾ ਅਚਾਰ, ਜੋ ਕਿ ਸਰਦੀਆਂ ਵਿੱਚ ਬਣਾਇਆ ਜਾਂਦਾ ਹੈ। ਹੁਣ ਤੇ ਸਰਦੀਆਂ ਜਾਣ ਵਾਲੀਆਂ ਨੇ, ਮੈਂ ਵੀ ਕਿਹਾ ਚਲੋ ਇੱਕ ਦੋ ਵਾਰੀ ਅਚਾਰ ਬਣਾ ਹੀ ਲੈਂਦੇ ਆ। ਚਲੋ ਜੀ, ਰੈਸਪੀ ਸ਼ੁਰੂ ਕਰਦੇ ਆ। ਇੱਥੇ ਮੈਂ ਲਈ ਹੈ ਅੱਧਾ ਕਿਲੋ ਗੋਭੀ, ਅੱਧਾ ਕਿਲੋ ਸ਼ਲਗਮ ਤੇ ਅੱਧਾ ਕਿਲੋ ਲਈਆਂ ਇੱਥੇ ਗਾਜਰਾਂ। ਗਾਜਰਾਂ ਨੂੰ ਤੁਸੀਂ ਇਸ ਤਰੀਕੇ ਨਾਲ ਲੰਬਾ ਲੰਬਾ ਕੱਟ ਲਿਓ। ਉਸ ਤੋਂ ਬਾਅਦ ਮੈਂ ਇੱਕ ਵੱਡੇ ਪਤੀਲੇ ਵਿੱਚ ਪਾਣੀ ਲਿਆ ਹੈ। ਪਾਣੀ ਨੂੰ ਬੋਇਲ ਆਉਣ ਤੇ ਅਸੀਂ ਇਹਦੇ ਵਿੱਚ ਸਬਜ਼ੀਆਂ ਪਾਵਾਂਗੇ। ਸਬਜ਼ੀਆਂ ਅਸੀਂ ਮਤਲਬ ਬੋਇਲ ਨਹੀਂ ਕਰਨੀਆਂ, ਸਿਰਫ ਇਹਨਾਂ ਨੂੰ ਅਸੀਂ ਬਲਾਂਚ ਹੀ ਕਰਨਾ ਹੈ। ਥੋੜੀ ਦੇਰ ਪਾ ਕੇ ਅਸੀਂ ਕੱਢ ਲੈਣਾ। ਘੜੀ ਤੋਂ ਦੇ ਕੇ ਤੁਸੀਂ 2-3 ਮਿੰਟ ਦੇ ਕਰੀਬ ਇਹਨਾਂ ਨੂੰ ਵਿੱਚ ਪਾ ਕੇ ਕੱਢ ਲੈਣਾ ਤੇ ਇੱਕ ਚਮਚ ਨਮਕ ਦਾ ਵੀ ਪਾ ਦੇਣਾ ਨਾਲ। ਜਿੰਨੀ ਦੇਰ ਸਬਜ਼ੀਆਂ ਹੋ ਰਹੀਆਂ ਨੇ, ਉਦੋਂ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਇੱਥੇ ਦੇਖੋ ਜੀ, ਸਾਡੀਆਂ ਸਬਜ਼ੀਆਂ ਤਕਰੀਬਨ ਹੋ ਹੀ ਗਈਆਂ ਨੇ। ਆਪਾਂ ਹੁਣ ਇਹਨਾਂ ਨੂੰ ਕੱਢ ਲਾਂਗੇ, ਛਾਨਣੀ ਵਿੱਚ ਕੱਢ ਲਾਂਗੇ ਤੇ ਇਹਦੇ ਉੱਪਰ ਪਾਵਾਂਗੇ ਥੋੜਾ ਜਿਹਾ ਠੰਡਾ ਪਾਣੀ, ਤਾਂ ਕਿ ਇਹਨਾਂ ਦਾ ਕੁਕਿੰਗ ਪ੍ਰੋਸੈਸ ਰੁਕ ਜਾਵੇ। ਇਹ ਦੇਖੋ, ਤਿਆਰ ਹੈ ਸਾਡਾ ਅਚਾਰ ਸੁੱਕਣੇ ਪਾਉਣ ਵਾਸਤੇ। ਤੁਸੀਂ ਇਹਨੂੰ ਧੁੱਪ ਵੀ ਲਗਵਾ ਸਕਦੇ ਹੋ। ਮੈਂ ਇਹਨੂੰ 2 ਘੰਟੇ ਪੱਖੇ ਥੱਲੇ ਸੁਕਾਇਆ ਸੀ ਤੇ 2 ਘੰਟੇ ਦੀ ਮੈਂ ਧੁੱਪ ਲਵਾਈ ਸੀ। ਜ਼ਿਆਦਾ ਨਹੀਂ ਧੁੱਪ ਲਵਾਣੀ, ਫਿਰ ਅਚਾਰ ਚੀੜਾ ਜਿਹਾ ਬਣਦਾ ਹੈ। ਤੁਸੀਂ ਇਹਨਾਂ ਨੂੰ ਖਿਲਾਰ ਕੇ ਇਦਾਂ ਸੁੱਕਣੇ ਪਾ ਦਿਓ। ਹੁਣ ਪਾਵਾਂਗੇ ਕੜਾਈ ਵਿੱਚ 2 ਚਮਚ ਸੌਂਫ ਦੇ, 1 ਚਮਚ ਜ਼ੀਰਾ, 1 ਚਮਚ ਹੀ ਪਾਵਾਂਗੇ ਅਸੀਂ ਮੇਥਰੇ, ਇੱਕ ਟੁਕੜਾ ਦਾਲਚੀਨੀ ਦਾ, ਦੋ ਮੋਟੀਆਂ ਲਾਚੀਆਂ ਤੇ ਇੱਕ ਚਮਚਾ ਪਾਵਾਂਗੇ ਕਾਲੀ ਮਿਰਚ ਦਾ। ਤੇ ਇਹਨਾਂ ਨੂੰ ਅਸੀਂ ਥੋੜਾ ਜਿਹਾ ਰੋਸਟ ਕਰ ਲਾਂਗੇ, ਜ਼ਿਆਦਾ ਰੋਸਟ ਨਹੀਂ ਕਰਨਾ। ਬਸ ਜਿਵੇਂ ਥੋੜੀ ਨਮੀ ਹੁੰਦੀ ਹੈ ਮਸਾਲਿਆਂ ਵਿੱਚ, ਉਹੀ ਅਸੀਂ ਬਸ ਉਹਨੂੰ ਮਤਲਬ ਸੁਕਾਉਣਾ ਆ। ਤੇ ਇੱਥੇ ਮੈਂ ਲੌਂਗਾਂ ਦਾ ਚੇਤਾ ਭੁੱਲ ਗਿਆ ਸੀ ਮੈਨੂੰ, ਤੇ ਇੱਥੇ 8-10 ਅਸੀਂ ਪਾਵਾਂਗੇ ਲੌਂਗ ਤੇ ਇਹਨਾਂ ਨੂੰ ਵੀ ਇਹਦੇ ਨਾਲ ਹੀ ਭੁੰਨ ਲਾਂਗੇ ਤੇ ਗੈਸ ਨੂੰ ਕਰ ਦਾਂਗੇ ਆਫ। ਠੰਡਾ ਹੋਣ ਤੇ ਮੈਂ ਇੱਥੇ ਲਾਚੀਆਂ ਦੇ ਦਾਣੇ ਕੱਢ ਲਏ ਸੀ ਵਿੱਚੋਂ, ਕਿਉਂਕਿ ਅਸੀਂ ਛਿਲਕੇ ਨਹੀਂ ਪਾਣੇ ਨਾਲ।
ਉਸ ਤੋਂ ਬਾਅਦ ਇਹਨੂੰ ਅਸੀਂ ਕਰ ਲਾਂਗੇ ਗ੍ਰਾਈਂਡ, ਦਰਦਰਾ ਜਿਹਾ ਪੀਸ ਲਵਾਂਗੇ ਮਿਕਸੀ ਵਿੱਚ। ਹੁਣ ਪਾਵਾਂਗੇ ਕੜਾਹੀ ਵਿੱਚ 2 ਕੜਛੀਆਂ ਸਰੋਂ ਦੇ ਤੇਲ ਦੀਆਂ। ਤੇਲ ਨੂੰ ਅਸੀਂ ਧੂੰਆਂ ਨਿਕਲਣ ਤੱਕ ਚੰਗੀ ਤਰ੍ਹਾਂ ਗਰਮ ਕਰ ਲਾਂਗੇ ਤਾਂ ਕਿ ਇਹਦਾ ਕੱਚਾਪਨ ਖਤਮ ਹੋ ਜਾਵੇ। ਫਿਰ ਇਹਦੇ ਵਿੱਚ 1/4 ਚਮਚ ਪਾਵਾਂਗੇ ਹਿੰਗ। ਹੁਣ ਮੈਂ ਪਾਵਾਂਗੀ ਇਹਦੇ ਵਿੱਚ ਲਸਣ। 10 ਤੋਂ 15 ਤੁਰੀਆਂ ਲਈਆਂ ਸੀ ਮੈਂ ਲਸਣ ਦੀਆਂ, ਇਹਨੂੰ ਮੈਂ ਗ੍ਰੇਟ ਕਰ ਲਿਆ ਸੀ, ਤੁਸੀਂ ਇਹਨੂੰ ਕੁੱਟ ਕੇ ਵੀ ਲੈ ਸਕਦੇ ਹੋ। ਥੋੜ੍ਹਾ ਜਿਹਾ ਅਸੀਂ ਬਰਾਊਨ ਕਰਾਂਗੇ ਲਸਣ ਨੂੰ। ਫਿਰ ਪਾਵਾਂਗੇ ਇਹਦੇ ਵਿੱਚ ਅਦਰਕ। ਅਦਰਕ ਨੂੰ ਥੋੜ੍ਹਾ ਜਿਹਾ ਭੁੰਨ ਲਾਂਗੇ। ਇਹਨਾਂ ਨੂੰ ਅਸੀਂ ਜ਼ਿਆਦਾ ਨਹੀਂ ਪਕਾਉਣਾ, ਸਿਰਫ ਹਲਕਾ ਜਿਹਾ ਬਰਾਊਨ ਹੋ ਜਾਵੇ। ਫਿਰ ਐਡ ਕਰਾਂਗੇ ਇਹਦੇ ਵਿੱਚ 1 ਕੱਪ ਗੁੜ ਦਾ। ਗੁੜ ਨੂੰ ਮੈਂ ਛੋਟਾ ਛੋਟਾ ਕੁੱਟ ਲਿਆ ਸੀ। ਨਾਲ ਐਡ ਕਰਾਂਗੇ ਅੱਧਾ ਕੱਪ ਸਿਰਕਾ। ਚਿੱਟਾ ਸਿਰਕਾ ਲਿਆ ਇੱਥੇ ਮੈਂ, ਤੁਸੀਂ ਕਾਲਾ ਸਿਰਕਾ ਵੀ ਲੈ ਸਕਦੇ ਹੋ। ਤੁਸੀਂ ਇਹਨੂੰ ਉਦੋਂ ਤੱਕ ਹਿਲਾਓ ਜਦੋਂ ਤੱਕ ਗੁੜ ਤੇ ਸਿਰਕਾ ਚੰਗੀ ਤਰ੍ਹਾਂ ਖੁਰ ਨਾ ਜਾਵੇ। ਜਦੋਂ ਰਿੱਝਣ ਲੱਗ ਜਾਏਗਾ, ਉਦੋਂ ਅਸੀਂ ਇਹਦੇ ਵਿੱਚ ਐਡ ਕਰਾਂਗੇ ਕੁਝ ਮਸਾਲੇ। ਮਸਾਲਿਆਂ ਵਿੱਚ ਸਭ ਤੋਂ ਪਹਿਲਾਂ ਪਾਵਾਂਗੀ ਮੈਂ 0.75 ਚਮਚ ਹਲਦੀ ਦਾ, ਅੱਧਾ ਚਮਚ ਦੇਗੀ ਮਿਰਚ, ਥੋੜ੍ਹੀ ਜਿਹੀ ਇੱਥੇ ਮੈਂ ਲਾਲ ਮਿਰਚ ਲਈ ਹੈ ਕਿਉਂਕਿ ਅਸੀਂ ਇਹਦੇ ਵਿੱਚ ਕਾਲੀ ਮਿਰਚ ਵੀ ਪਾਈ ਹੈ, ਇਸ ਲਈ ਮੈਂ ਲਾਲ ਮਿਰਚ ਥੋੜ੍ਹੀ ਜਿਹੀ ਲਵਾਂਗੀ। ਉਸ ਤੋਂ ਬਾਅਦ ਪਾਵਾਂਗੇ ਜੀ 1.5 ਚਮਚਾ ਰਾਈ ਦਾ, ਨਾਲ ਹੀ ਪਾ ਦਾਂਗੇ ਥੋੜ੍ਹਾ ਜਿਹਾ ਨਮਕ। ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਲੈ ਸਕਦੇ ਹੋ। ਉਹਦੇ ਬਾਅਦ ਵਿੱਚ ਇਹਦੇ ਵਿੱਚ ਐਡ ਕਰ ਦਾਂਗੇ ਸਾਰੇ ਮਸਾਲੇ ਜਿਹੜੇ ਅਸੀਂ ਗ੍ਰਾਈਂਡ ਕੀਤੇ ਸੀ। ਤੇ ਨਾਲ ਦੇ ਨਾਲ ਹੀ ਅਸੀਂ ਇਹਦੇ ਵਿੱਚ ਸਬਜ਼ੀਆਂ ਪਾ ਦਾਂਗੇ। ਸਬਜ਼ੀਆਂ ਨੂੰ ਚੰਗੀ ਤਰ੍ਹਾਂ ਕੋਟ ਕਰ ਲਾਂਗੇ ਮਸਾਲੇ ਦੇ ਨਾਲ। ਤੇ ਇਹਨੂੰ ਅਸੀਂ ਢੱਕ ਕੇ ਨਹੀਂ ਪਕਾਉਣਾ, ਕਿਉਂਕਿ ਅਸੀਂ ਢੱਕ ਦਾਂਗੇ ਤੇ ਸਬਜ਼ੀਆਂ ਪਾਣੀ ਛੱਡ ਦੇਣਗੀਆਂ।
ਬਸ ਇਹਨੂੰ ਚੰਗੀ ਤਰ੍ਹਾਂ ਹਿਲਾ ਲਓ, ਮਿਕਸ ਕਰ ਲਓ ਮਸਾਲੇ ਦੇ ਨਾਲ ਚੰਗੀ ਤਰ੍ਹਾਂ। ਥੋੜ੍ਹੀ ਦੇਰ ਅਸੀਂ ਪੱਕਣ ਦੇਵਾਂਗੇ ਸਬਜ਼ੀਆਂ ਨੂੰ ਤੇ ਸਬਜ਼ੀਆਂ ਦਾ ਕਰੰਚ ਖਤਮ ਨਹੀਂ ਕਰਨਾ। ਇਹਨਾਂ 'ਚ ਥੋੜ੍ਹਾ ਜਿਹਾ ਕੱਚਾਪਨ ਰਹੇਗਾ ਤਾਂ ਹੀ ਸਵਾਦ ਲੱਗੇਗਾ ਅਚਾਰ। ਕਿਸੇ ਟਾਈਮ ਸਬਜ਼ੀ ਖਾਣ ਦਾ ਨਹੀਂ ਦਿਲ ਕਰਦਾ ਤਾਂ ਤੁਸੀਂ ਇਸ ਅਚਾਰ ਨਾਲ ਵੀ ਰੋਟੀ ਖਾ ਸਕਦੇ ਹੋ। ਇੱਥੇ ਮੈਂ ਥੋੜ੍ਹਾ ਜਿਹਾ ਨਮਕ ਹੋਰ ਪਾਇਆ ਸੀ ਕਿਉਂਕਿ ਮੈਨੂੰ ਨਮਕ ਘੱਟ ਲੱਗਦਾ ਸੀ। ਤੁਸੀਂ ਆਪਣੇ ਸਵਾਦ ਦੇ ਅਕੋਰਡਿੰਗ ਨਮਕ ਚੈੱਕ ਕਰਕੇ ਪਾ ਸਕਦੇ ਹੋ। ਇੱਥੇ ਸਾਡਾ ਅਚਾਰ ਬਣ ਕੇ ਤਿਆਰ ਹੈ। ਜ਼ਿਆਦਾ ਨਹੀਂ ਪਕਾਉਣਾ ਇਹਨੂੰ। ਦੇਖੋ ਜੀ, ਬਿਲਕੁਲ ਰੈਡੀ ਹੋ ਗਿਆ ਸਾਡਾ ਖੱਟਾ ਮਿੱਠਾ ਅਚਾਰ। ਤੇ ਤੁਹਾਨੂੰ ਮੇਰੀ ਰੈਸਪੀ ਚੰਗੀ ਲੱਗੀ ਹੋਵੇ ਤੇ ਮੈਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।